ਹੈਲੋ ਫਰੈਂਡਸ, ਅੱਜ ਆਪਣੇ ਕੋਲੇ ਕੇਸ ਆਇਆ ਵਾ। ਜਦੋਂ ਵੀ ਆਪਣੇ ਕੋਲੇ ਕੋਈ ਕੇਸ ਆਉਂਦਾ ਵਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਕਿ ਐਨੀਮਲ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਚਾਹੇ ਕੋਈ ਉਹ ਪ੍ਰੋਟੋਜੋਆ ਦੀ ਹੋਵੇ, ਚਾਹੇ ਕੋਈ ਟੋਰਸ਼ਨ ਹੋਵੇ, ਚਾਹੇ ਕੋਈ ਮਸਟਾਈਟਸ ਹੋਵੇ, ਮੈਟਰਾਈਟਸ ਹੋਵੇ, ਆਪਾਂ ਸਾਰੀਆਂ ਬਿਮਾਰੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਕੋਈ ਲੀਵਰ ਦੀ ਸਮੱਸਿਆ ਹੋਵੇ, ਕੋਈ ਇੰਟੂਸੈਪਸ਼ਨ ਹੋਵੇ, ਤੁਹਾਨੂੰ ਪਤਾ ਹੀ ਆ, ਅੱਗੇ ਆਪਾਂ ਹਰੇਕ ਪ੍ਰਕਾਰ ਦੀ ਸਰਜਰੀ ਕਰਦੇ ਹਾਂ। ਅੱਜ ਤੁਹਾਨੂੰ ਦਿਖਾਉਣੇ ਆ, ਆਪਣੇ ਕੋਲੇ ਇਹ ਵਾਲਾ ਕੇਸ ਆਇਆ ਵਾ। ਆ ਦੇਖੋ, ਆ ਦੇਖੋ ਜੀ, ਇਹ ਬਿਮਾਰੀ ਨੂੰ ਆਪਾਂ ਟੀਟ ਓਬਸਟਰਕਸ਼ਨ ਕਹਿੰਦੇ ਆ। ਟੀਟ ਓਬਸਟਰਕਸ਼ਨ ਦਾ ਮਤਲਬ ਇਹ ਹੁੰਦਾ ਵਾ ਕਿ ਜਿਹੜਾ ਇਹਦਾ ਟੀਟ ਹੁੰਦਾ ਮੂਹਰੇ, ਆ ਦੇਖੋ, ਮਤਲਬ ਕਿ ਜਿਹੜਾ ਥਣ ਦਾ ਮੂੰਹ ਹੁੰਦਾ ਵਾ, ਉਹਦੇ ਵਿੱਚ ਜਿਹੜਾ ਫਾਈਬਰੋਸਿਸ ਫਾਈਬਰੋਸਿਸ ਮਾਸ ਹੁੰਦਾ ਵਾ, ਉਹ ਬਣਨਾ ਸ਼ੁਰੂ ਹੋ ਜਾਂਦਾ ਵਾ ਕਿ ਜਿਹੜਾ ਇਹਦਾ ਟੀਟ ਆ ਉਹ ਬੰਦ ਹੋ ਜਾਂਦਾ ਵਾ। ਦੇਖੋ ਦੇਖੋ, ਇੰਨੀ ਕੋਸ਼ਿਸ਼ ਦੇ ਬਾਵਜੂਦ ਵੀ ਦੁੱਧ ਨਹੀਂ ਨਿਕਲ ਰਿਹਾ। ਦੇਖੋ ਜੀ, ਕਈ ਵਾਰ ਜਾਨਵਰ ਬੈਠਣ ਲੱਗਾ ਥੱਲੇ ਫਰਸ਼ ਤੇ, ਉੱਤੇ ਦਾਬ ਆ ਜਾਂਦੀ ਆ ਥਣ ਦੇ। ਇਹਦੇ ਵਿੱਚ ਕਿੰਨਾ ਵਾ? ਇਹਦੇ ਵਿੱਚ ਇੰਨਾ ਫਾਈਬਰੋਸਿਸ ਮਾਸ ਆ। ਆ ਦੇਖੋ ਜੀ, ਦੇਖੋ ਜੀ, ਇਹ ਜਿਹੜਾ ਟੀਟ ਆ, ਜਿਹੜਾ ਥਣ ਹੁੰਦਾ ਵਾ, ਇਹਦੇ ਤੇ ਬਹੁਤ ਸਮਝਦਾਰੀ ਦੇ ਨਾਲ ਕੰਮ ਕਰਨਾ ਪੈਂਦਾ ਵਾ, ਕਿਉਂਕਿ ਜੇ ਇਹਦੇ ਵਿੱਚ ਆਪਾਂ ਕੋਈ ਸਿਲਾਈ ਵਗੈਰਾ ਫੇਰਾਂਗੇ, ਇਨਫੈਕਸ਼ਨ ਹੋਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਕਈ ਵਾਰ ਥਣ ਦੇ ਵਿੱਚੋਂ ਛਿੱਡੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਕਿ ਜਿਹਨੂੰ ਆਪਾਂ ਮੈਸਟਾਈਟਸ ਬੋਲਦੇ ਹੁੰਦੇ ਆ। ਆ ਦੇਖੋ, ਲੈ ਦੇਖੋ ਜੀ, ਇਹਦਾ ਜਿਹੜਾ ਟ੍ਰੀਟਮੈਂਟ ਆ ਉਹ ਬਹੁਤ ਹੀ ਸਾਵਧਾਨ ਸਾਵਧਾਨੀ ਦੇ ਨਾਲ ਆਪਾਂ ਨੂੰ ਕਰਨਾ ਪੈਂਦਾ ਹੁੰਦਾ ਵਾ। ਕੋਈ ਇਹ 'ਚ ਜਲਦਬਾਜ਼ੀ ਨਹੀਂ ਆਪਾਂ ਕਰ ਸਕਦੇ। ਇਹਦੇ ਵਿੱਚ ਆਪਾਂ ਕੋਈ ਵੀ ਸਿਲਾਈ ਵਗੈਰਾ ਨਹੀਂ ਫੇਰਾਂਗੇ। ਆ ਦੇਖੋ, ਓਕੇ ਜੀ।